ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਕਹਾਣੀ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ ਇੱਕ ਅਜਿਹੇ ਕਤਲ ਦੀ ਕਹਾਣੀ ਹੈ ਜੋ ਪੰਜਾਬ ਦੇ ਵਿੱਚ ਹੋਇਆ। ਹੁਣ 2024 ਚੱਲ ਰਿਹਾ, 2023 ਦੇ ਵਿੱਚ ਹੋਏ ਇੱਕ ਕਤਲ ਦੀ ਕਹਾਣੀ ਹੈ, ਇੱਕ ਸੱਚੀ ਘਟਨਾ ਜੋ ਤੁਹਾਡੇ ਲਈ ਅੱਜ ਆਪਾਂ ਲੈ ਕੇ ਆਏ ਹਾਂ। ਪੰਜਾਬ ਦਾ ਇੱਕ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਸਾਰੇ ਤਕਰੀਬਨ ਫਤਿਹਗੜ੍ਹ ਸਾਹਿਬ ਨੂੰ ਜਾਣਦੇ ਹੀ ਹੋਵੋਗੇ। ਫਤਿਹਗੜ੍ਹ ਸਾਹਿਬ ਦੇ ਵਿੱਚ ਥਾਣਾ ਸਰਹੰਦ ਪੈਂਦਾ। ਸਰਹੰਦ ਥਾਣੇ ਦੇ ਅਧੀਨ ਇੱਕ ਕਤਲ ਹੋਇਆ 2023 ਦੇ ਵਿੱਚ, ਉਸ ਦੀ ਇਹ ਕਹਾਣੀ ਹੈ। ਇਹ ਸ਼ੁਰੂ ਹੁੰਦੀ ਹੈ 19 ਜੂਨ 2023 ਤੋਂ। ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਸੁਖਜੀਤ ਸਿੰਘ ਨਾਮ ਦਾ ਵਿਅਕਤੀ ਰਹਿੰਦਾ ਸੀ। ਸੁਖਜੀਤ ਸਿੰਘ ਵਧੀਆ ਘਰ ਪਰਿਵਾਰ ਤੋਂ, ਵਧੀਆ ਗੁਜ਼ਾਰਾ ਚੱਲਦਾ ਘਰ ਪਰਿਵਾਰ ਦਾ। ਘਰ ਦੇ ਵਿੱਚ ਮਾਤਾ ਪਿਤਾ ਨਾਲ ਵਿਆਹਿਆ ਹੋਇਆ, ਪਤਨੀ ਰਹਿ ਰਹੀ ਆ। ਵਧੀਆ ਪਰਿਵਾਰ, ਹੱਸਦਾ ਖੇਡਦਾ ਪਰਿਵਾਰ ਹੈ। ਪਰ ਜਿਹੜਾ ਸੁਖਜੀਤ ਸਿੰਘ ਹੈ, ਉਹਨੂੰ ਨਾ ਥੋੜ੍ਹੀ ਜਿਹੀ ਸ਼ਰਾਬ ਪੀਣ ਦੀ ਆਦਤ ਹੁੰਦੀ ਹੈ। ਉਹ ਰੋਜ਼ ਸ਼ਾਮ ਨੂੰ ਸ਼ਰਾਬ ਪੀਂਦਾ ਤੇ ਇਸੇ ਆਦਤ ਦੇ ਚੱਲਦਿਆਂ ਇੱਕ ਦਿਨ ਉਹ 19 ਜੂਨ 2023 ਨੂੰ ਘਰ ਤੋਂ ਨਿਕਲਦਾ ਸ਼ਰਾਬ ਪੀਣ ਲਈ ਸ਼ਾਮ ਨੂੰ। ਤੇ ਸ਼ਾਮ ਨੂੰ ਜਾਂਦਾ, ਕਾਫੀ ਸਮਾਂ ਹੋ ਜਾਂਦਾ, 4, 5, 6, 7 ਵੱਜਦੇ ਆ, 7 ਤੋਂ ਵੀ ਅੱਗੇ 8 ਵੱਜ ਜਾਂਦੇ ਆ, 9, ਤੇ ਉਹ ਘਰ ਵਾਪਸ ਨਹੀਂ ਆਉਂਦਾ। ਤਾਂ ਉਸਦੀ ਜਿਹੜੀ ਪਤਨੀ ਆ, ਉਹ ਉਹਨੂੰ ਫੋਨ ਕਰਦੀ ਹੈ, ਪਰ ਫੋਨ ਦਾ ਵੀ ਕੋਈ ਜਵਾਬ ਨਹੀਂ ਮਿਲਦਾ ਉਹਨੂੰ। ਉਹ ਕਾਫੀ ਵਾਰ ਟਰਾਈ ਕਰਦੇ ਆ, ਪਰ ਕੁਝ ਪਤਾ ਨਹੀਂ। ਫਿਰ ਸੁਖਜੀਤ ਸਿੰਘ ਦੇ ਦੋਸਤਾਂ ਮਿੱਤਰਾਂ ਨੂੰ ਫੋਨ ਕੀਤੇ ਜਾਂਦੇ ਆ, ਸੁਖਜੀਤ ਸਿੰਘ ਦਾ ਕੁਝ ਵੀ ਪਤਾ ਨਹੀਂ ਲੱਗਦਾ। ਫਿਰ ਜਿੱਥੇ ਉਹ ਬੈਠ ਕੇ ਸ਼ਰਾਬ ਵਗੈਰਾ ਪੀਂਦਾ ਸੀ ਜਿਹੜੇ ਠੇਕੇ ਤੇ, ਉੱਥੇ ਜਾ ਕੇ ਭਾਲ ਕੀਤੀ ਜਾਂਦੀ ਹੈ। ਸੁਖਜੀਤ ਸਿੰਘ ਉੱਥੇ ਵੀ ਨਹੀਂ ਮਿਲਦਾ। ਰਾਤ ਦੇ ਤਕਰੀਬਨ 11, 10, 11 ਵੱਜ ਚੁੱਕੇ ਆ। ਤੇ ਬਾਕੀ ਰਿਸ਼ਤੇਦਾਰੀਆਂ ਵਗੈਰਾ 'ਚ ਵੀ ਫੋਨ ਕੀਤੇ ਜਾਂਦੇ ਆ ਨੇੜੇ ਤੇੜੇ, ਜਿੱਥੇ ਉਹ ਜਾ ਸਕਦਾ ਸੀ, ਜਿੱਥੇ ਉਹਦਾ ਆਉਣ ਜਾਣ ਸੀ, ਦੋਸਤਾਂ ਮਿੱਤਰਾਂ ਤੱਕ ਸਭ ਨੂੰ ਫੋਨ ਕੀਤੇ ਜਾਂਦੇ ਆ, ਪਰ ਸੁਖਜੀਤ ਸਿੰਘ ਦਾ ਕੁਝ ਪਤਾ ਨਹੀਂ ਲੱਗਦਾ। ਇਸ ਦੇ ਚੱਲਦਿਆਂ ਜਦੋਂ ਸੁਖਜੀਤ ਸਿੰਘ ਨਹੀਂ ਲੱਭਦਾ ਤਾਂ ਅਗਲੀ ਸਵੇਰ ਹੁੰਦੀ ਆ, ਸਾਰੀ ਰਾਤ ਲੱਭਦਿਆਂ ਦੀ ਲੰਘ ਜਾਂਦੀ ਆ ਘਰਦਿਆਂ ਦੀ। 20 ਜੂਨ 2023 ਦੀ ਸਵੇਰ ਹੁੰਦੀ ਆ ਤਾਂ ਘਰਦੇ ਨੇ ਜਿਹੜੇ ਉਹ ਜਾ ਕੇ ਸਰਹੰਦ ਥਾਣੇ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਸਰਹੰਦ ਥਾਣਾ, ਜਿਵੇਂ ਤੁਹਾਨੂੰ ਦੱਸਿਆ, ਸਰਹੰਦ ਥਾਣੇ ਦੇ ਵਿੱਚ ਜਾ ਕੇ ਮਿਸਿੰਗ ਕੰਪਲੇਂਟ ਲਿਖਾਉਂਦੇ ਨੇ। 19 ਜੂਨ ਨੂੰ ਉਹ ਘਰੋਂ ਸ਼ਰਾਬ ਪੀਣ ਲਈ ਗਿਆ, ਨਹੀਂ ਆਇਆ ਤਾਂ ਰਾਤ ਨੂੰ ਲੱਭਿਆ ਗਿਆ, ਪਰ ਨਹੀਂ ਲੱਭਦਾ ਤਾਂ 20 ਜੂਨ 2023 ਨੂੰ ਫਿਰ ਉਹਦੀ ਕੰਪਲੇਂਟ ਲਿਖਾਈ ਜਾਂਦੀ ਹੈ, ਮਿਸਿੰਗ ਕੰਪਲੇਂਟ। ਫਿਰ ਜਿਹੜੀ ਪੁਲਿਸ ਹੈ ਉਹ ਵੀ ਉਹਦੀ ਮਿਸਿੰਗ ਰਿਪੋਰਟ ਲਿਖ ਕੇ ਉਹਦੀ ਭਾਲ ਜਾਰੀ ਕਰਦੀ ਹੈ।
ਸਾਰੇ ਘਰ ਦੇ ਲੱਭਦੇ ਆ, ਦੋਸਤ ਮਿੱਤਰ ਤੇ ਰਿਸ਼ਤੇਦਾਰ ਲੱਭਣਾ ਸ਼ੁਰੂ ਕਰਦੇ ਆ, ਪਰ ਸੁਖਜੀਤ ਸਿੰਘ ਕਿਤੇ ਵੀ ਨਹੀਂ ਮਿਲਦਾ। ਪੁਲਿਸ ਵੀ ਆਪਣੇ ਤਰੀਕੇ ਨਾਲ ਜਾਂਚ ਕਰਨ ਲੱਗਦੀ ਆ। ਤਾਂ ਜਾਂਚ ਕਰਦਿਆਂ ਕਰਦਿਆਂ ਪੁਲਿਸ ਕੋਲ ਇੱਕ ਫੋਨ ਆਉਂਦਾ ਕਿ ਪਟਿਆਲੇ ਨੂੰ ਜਿਹੜਾ ਰਸਤਾ ਜਾਂਦਾ ਫਤਿਹਗੜ੍ਹ ਸਾਹਿਬ ਤੋਂ, ਉਸ ਦੇ ਉੱਤੇ ਇੱਕ ਨਹਿਰ ਆਉਂਦੀ ਹੈ ਕਿ ਉਸ ਨਹਿਰ ਦੇ ਪੁਲ ਦੇ ਨੇੜੇ ਇੱਕ ਮੋਟਰਸਾਈਕਲ ਖੜ੍ਹਾ ਅਤੇ ਨਾਲ ਕੁਛ ਕੱਪੜੇ ਵਗੈਰਾ ਪਏ ਨੇ ਅਤੇ ਬੰਦਾ ਕੋਈ ਉੱਥੇ ਹੈ ਨਹੀਂ। ਤਾਂ ਪੁਲਿਸ ਉੱਥੇ ਪਹੁੰਚਦੀ ਹੈ, ਪਹੁੰਚ ਕੇ ਚੈੱਕ ਕੀਤਾ ਜਾਂਦਾ ਅਤੇ ਫਿਰ ਪੁਲਿਸ ਜਿਹੜੀ ਮਿਸਿੰਗ ਰਿਪੋਰਟ ਲਿਖਾਈ ਗਈ ਆ ਉਹਦੇ ਨਾਲ ਇਸ ਘਟਨਾ ਨੂੰ ਰਿਲੇਟ ਕਰਕੇ ਦੇਖਣ ਲੱਗਦੀ ਹੈ। ਤਾਂ ਫਿਰ ਸੁਖਜੀਤ ਸਿੰਘ ਦੇ ਘਰਦਿਆਂ ਨੂੰ ਉਹ ਮੋਟਰਸਾਈਕਲ ਦਾ ਨੰਬਰ ਵਗੈਰਾ ਦੱਸਿਆ ਜਾਂਦਾ ਜੋ ਉਹਨਾਂ ਨੂੰ ਨਹਿਰ ਦੇ ਉੱਤੋਂ ਮਿਲਦਾ, ਅਤੇ ਜਿਹੜੇ ਕੱਪੜੇ ਨੇ ਉਹ ਵੀ ਦਿਖਾਏ ਜਾਂਦੇ ਨੇ। ਤਾਂ ਸੁਖਜੀਤ ਸਿੰਘ ਦੇ ਜਿਹੜੇ ਘਰਦੇ ਨੇ ਉਹ ਸਾਰਾ ਕੁਝ ਦੇਖ ਕੇ ਇੱਕ ਤਰ੍ਹਾਂ ਨਾਲ ਡਰ ਜਾਂਦੇ ਆ, ਕਿਉਂਕਿ ਉਸ ਮੋਟਰਸਾਈਕਲ ਵੀ ਸੁਖਜੀਤ ਸਿੰਘ ਦਾ ਹੁੰਦਾ ਅਤੇ ਉਹ ਕੱਪੜੇ ਵੀ ਸੁਖਜੀਤ ਸਿੰਘ ਦੇ ਹੁੰਦੇ ਨੇ। ਸਭ ਨੂੰ ਲੱਗਦਾ ਕਿ ਸ਼ਾਇਦ ਘਰੇ ਲੜਾਈ ਝਗੜੇ ਕਾਰਨ ਸੁਖਜੀਤ ਸਿੰਘ ਨੇ ਸੁਸਾਈਡ ਕਰ ਲਿਆ। ਘਰਦੇ ਵੀ ਸੋਚਣ ਲੱਗਦੇ ਕਿ ਅਜਿਹੀ ਤਾਂ ਕੋਈ ਗੱਲ ਨਹੀਂ ਹੋਈ ਕਿ ਜਿਸ ਨਾਲ ਸੁਖਜੀਤ ਸਿੰਘ ਸੁਸਾਈਡ ਕਰ ਲਵੇ। ਕੱਲ੍ਹ ਸ਼ਾਮ ਨੂੰ ਚੰਗਾ ਭਲਾ ਘਰ ਤੋਂ ਨਿਕਲਿਆ ਅਤੇ ਕੋਈ ਐਸੀ ਵੈਸੀ ਗੱਲ ਨਹੀਂ ਸੀ, ਕੋਈ ਲੜਾਈ ਝਗੜਾ ਨਹੀਂ ਹੋਇਆ। ਤਾਂ ਜਦੋਂ ਪੁਲਿਸ ਇਸ ਮਾਮਲੇ ਦੀ ਜਾਂਚ ਕਰਦੀ ਆ, ਪੁਲਿਸ ਸੋਚਦੀ ਆ ਕਿ ਇੱਕ ਬੰਦਾ ਜੋ ਸੁਸਾਈਡ ਕਰਨ ਆਇਆ ਉਹ ਆਪਣਾ ਮੋਟਰਸਾਈਕਲ ਤਾਂ ਖੜ੍ਹਾ ਦਿੰਦਾ, ਠੀਕ ਆ ਮੰਨਿਆ, ਉਹਨੇ ਬਾਹਰ ਨਹਿਰ 'ਤੇ ਮੋਟਰਸਾਈਕਲ ਖੜ੍ਹਾ ਦਿੱਤਾ ਅਤੇ ਖੁਦ ਆਪ ਜੰਪ ਕਰ ਜਾਂਦਾ। ਕਈ ਵਾਰ ਕੀ ਹੁੰਦਾ, ਬੰਦੇ ਆਪਣੇ ਜਿਹੜੇ ਜੁੱਤੇ ਨੇ ਜਾਂ ਚੱਪਲਾਂ ਨੇ ਉਹ ਵੀ ਬਾਹਰ ਕੱਢ ਜਾਂਦੇ ਜਿਹੜੇ ਸੁਸਾਈਡ ਕਰਦੇ ਆ ਜ਼ਿਆਦਾਤਰ ਨਹਿਰ ਦੇ ਕੰਢੇ 'ਤੇ, ਨਹਿਰ ਦੇ ਵਿੱਚ ਛਾਲ ਵਗੈਰਾ ਮਾਰ ਕੇ, ਉਹ ਇੱਦਾਂ ਹੀ ਕਰਦੇ ਆ ਕਿ ਸਾਡੀ ਪਛਾਣ ਹੋ ਸਕੇ, ਪਤਾ ਲੱਗ ਸਕੇ ਕਿ ਇੱਥੇ ਕੋਈ ਸੁਸਾਈਡ ਕੀਤਾ ਬੰਦੇ ਨੇ। ਪਰ ਕੱਪੜੇ ਵੀ ਕੱਢਣਾ ਇਹ ਉਹਨਾਂ ਨੂੰ ਠੀਕ ਨਹੀਂ ਲੱਗਦਾ। ਤਾਂ ਪੁਲਿਸ ਫਿਰ ਜਿਹੜੀ ਡੈੱਡ ਬੋਡੀ ਆ, ਕਿ ਜੇ ਛਾਲ ਮਾਰੀ ਆ ਤਾਂ ਡੈੱਡ ਬੋਡੀ ਵੀ ਜ਼ਰੂਰ ਹੋਊਗੀ, ਨਹਿਰ ਦੇ ਵਿੱਚ ਡੈੱਡ ਬੋਡੀ ਦੀ ਭਾਲ ਜਾਰੀ ਕੀਤੀ ਜਾਂਦੀ ਆ, ਪਰ ਪੁਲਿਸ ਦੇ ਹੱਥ ਕੋਈ ਅਜਿਹੀ ਲਾਸ਼ ਜਾਂ ਡੈੱਡ ਬੋਡੀ ਨਹੀਂ ਲੱਗਦੀ ਜੋ ਕਿ ਸੁਖਜੀਤ ਸਿੰਘ ਦੀ ਹੋ ਸਕੇ। ਅਤੇ ਗੋਤਾਖੋਰਾਂ ਨੂੰ ਵੀ ਇਨਫੋਰਮ ਕੀਤਾ ਜਾਂਦਾ ਕਿ ਕੋਈ ਅਜਿਹੀ ਲਾਸ਼ ਮਿਲੇ ਤਾਂ ਪੁਲਿਸ ਨੂੰ ਦੱਸਿਆ ਜਾਵੇ। ਪੁਲਿਸ ਦੇ ਇੱਕ ਹੋਰ ਗੱਲ ਵੀ ਥੋੜ੍ਹੀ ਜਿਹੀ ਰੜਕਦੀ ਆ ਕਿ ਜਿਹੜਾ ਸੁਖਜੀਤ ਸਿੰਘ ਆ ਉਹਦੇ ਕੱਪੜੇ ਮਿਲ ਗਏ, ਮੋਟਰਸਾਈਕਲ ਮਿਲ ਗਿਆ, ਜੇ ਉਹਨੇ ਛਾਲ ਮਾਰੀ ਆ, ਜੇ ਕੱਪੜੇ ਉਤਾਰ ਕੇ ਛਾਲ ਮਾਰੀ ਆ ਨਹਿਰ ਦੇ ਵਿੱਚ, ਤਾਂ ਜਿਹੜਾ ਉਹਦਾ ਮੋਬਾਈਲ ਫੋਨ ਆ ਉਹ ਕਿੱਥੇ ਆ? ਜਦੋਂ ਕੱਪੜੇ ਉਤਾਰ ਤੇ ਮੋਬਾਈਲ ਫੋਨ ਵੀ ਉੱਥੇ ਹੀ ਹੋਣਾ ਚਾਹੀਦਾ ਸੀ, ਪਰ ਮੋਬਾਈਲ ਫੋਨ ਨਹੀਂ ਲੱਭਦਾ। ਤਾਂ ਪੁਲਿਸ ਸੋਚਦੀ ਆ ਕਿ ਕੋਈ ਚੱਕ ਲੈਂਦਾ, ਕੋਈ ਚੋਰੀ ਵਗੈਰਾ ਵੀ ਕਰ ਸਕਦਾ, ਕੁਛ ਵੀ ਹੋ ਸਕਦਾ ਹੈ ਨਾ। ਤਾਂ ਉਸ ਤੋਂ ਬਾਅਦ ਜਦੋਂ ਪੁਲਿਸ ਨੂੰ ਕੋਈ ਵੀ ਕਲੂ ਨਹੀਂ ਮਿਲਦਾ ਫੋਨ ਬਾਰੇ, ਤਾਂ ਪੁਲਿਸ ਆਪਣੇ ਮੁਖਬਰ ਵੀ ਛੱਡਦੀ ਆ ਤੇ ਨਾਲ ਜਿਹੜੀ ਟੈਕਨੀਕਲ ਟੀਮ ਆ ਉਹਨੂੰ ਵੀ ਕੰਮ ਤੇ ਲਾਇਆ ਜਾਂਦਾ ਕਿ ਫੋਨ ਦੀ ਭਾਲ ਕੀਤੀ ਜਾ ਸਕੇ। ਤੇ ਬਾਕੀ ਹੋਰ ਵੀ ਪੱਖਾਂ ਤੋਂ ਇਸ ਕੇਸ ਨੂੰ ਦੇਖਿਆ ਜਾਂਦਾ। ਪੁਲਿਸ ਫਿਰ ਸਭ ਦੀ ਜਾਂਚ ਕਰਨਾ ਸ਼ੁਰੂ ਕਰਦੀ ਹੈ, ਘਰਦਿਆਂ ਤੋਂ ਬਿਆਨ ਲੈਣਾ ਸ਼ੁਰੂ ਕਰਦੀ ਹੈ, ਕਿਉਂਕਿ ਜੇ ਇਹੀ ਗੱਲ ਹੋਈ ਹੋਵੇ ਕਿ ਉਹ ਸੁਸਾਈਡ ਕਰ ਸਕਦਾ ਹੋਵੇ। ਤੇ ਕਰਦੇ ਕਰਾਉਂਦੇ ਪੁਲਿਸ ਨੂੰ ਇੱਕ ਗੱਲ ਹੋਰ ਪਤਾ ਲੱਗਦੀ ਆ ਕਿ ਜਿਹੜਾ ਸੁਖਜੀਤ ਸਿੰਘ ਆ, ਉਸਦਾ ਇੱਕ ਦੋਸਤ ਗੁਰਪ੍ਰੀਤ ਸਿੰਘ ਸੀਗਾ, ਵਧੀਆ ਜਾਣਕਾਰ ਸੀ ਤੇ ਉਸਦਾ ਹੀ ਫੋਨ ਆਇਆ ਸੀ ਜਿਸਦੇ ਕੋਲੋਂ ਸ਼ਰਾਬ ਪੀਣ ਲਈ ਗਿਆ ਸੀ। ਤਾਂ ਲਾਸਟ ਫੋਨ ਉਹਦਾ ਘਰ ਦੇ ਦੱਸਦੇ ਆ, ਤਾਂ ਉਸਦੇ ਬਾਰੇ ਵੀ ਪਤਾ ਕੀਤਾ ਜਾਂਦਾ। ਫਿਰ ਗੁਰਪ੍ਰੀਤ ਸਿੰਘ ਦੇ ਘਰ ਪੁਲਿਸ ਦੀ ਇੱਕ ਟੀਮ ਭੇਜੀ ਜਾਂਦੀ ਆ। ਤਾਂ ਉੱਥੇ ਜਾ ਕੇ ਪੁਲਿਸ ਨੂੰ ਪਤਾ ਲੱਗਦਾ, ਇੱਕ ਅਜਿਹੀ ਗੱਲ ਪਤਾ ਲੱਗਦੀ ਹੈ ਕਿ ਜੋ ਹੈਰਾਨ ਕਰ ਦਿੰਦੀ ਆ ਪੁਲਿਸ ਨੂੰ ਵੀ, ਸੋਚਣ ਲਈ ਮਜਬੂਰ ਕਰ ਦਿੰਦੀ ਆ। ਪੁਲਿਸ ਨੂੰ ਉੱਥੇ ਜਾ ਕੇ ਪਤਾ ਲੱਗਦਾ ਕਿ ਜਿਹੜਾ ਗੁਰਪ੍ਰੀਤ ਸਿੰਘ ਹੈ, ਉਹ ਵੀ 19 ਜੂਨ, ਜਿਸ ਦਿਨ ਜਿਹੜਾ ਸੁਖਜੀਤ ਸਿੰਘ ਹੈ ਉਹ ਗਾਇਬ ਹੋਇਆ ਸੀਗਾ, ਆਪਣੇ ਘਰ ਤੋਂ ਚਲਿਆ ਗਿਆ ਸੀ, ਉਸੇ ਦਿਨ ਗੁਰਪ੍ਰੀਤ ਸਿੰਘ ਦੀ ਵੀ ਮੌਤ ਹੋ ਗਈ ਸੀ ਐਕਸੀਡੈਂਟ ਦੇ ਵਿੱਚ। ਤੇ ਐਕਸੀਡੈਂਟ ਉਸਦਾ ਰਾਜਪੁਰੇ ਥਾਣੇ ਦੇ ਵਿੱਚ ਰਿਪੋਰਟ ਲਿਖਾਈ ਗਈ ਸੀ ਤੇ ਰਾਜਪੁਰੇ ਦੇ ਮੇਨ ਰੋਡ ਦੇ ਉੱਤੇ ਇੱਕ ਟਰੱਕ ਦੇ ਥੱਲੇ ਆਉਣ ਕਾਰਨ ਉਸਦੀ ਮੌਤ ਹੋ ਗਈ ਸੀ। ਤੇ ਉਸ ਤੋਂ ਬਾਅਦ ਪੁਲਿਸ ਨੇ ਜਿਹੜੀ ਡੈੱਡ ਬੋਡੀ ਸੀ ਉਹਦੇ ਘਰਦਿਆਂ ਦੇ, ਉਹਦਾ ਅੰਤਿਮ ਸੰਸਕਾਰ ਹੋ ਚੁੱਕਿਆ ਸੀ। ਤੇ ਪੁਲਿਸ ਫਿਰ ਇੱਕ ਡੈੱਡ ਐਂਡ ਤੇ ਆ ਕੇ ਰੁਕ ਜਾਂਦੀ ਆ ਕਿ ਜਿਸ ਦੇ ਕੋਲ ਗਿਆ ਸੀ ਉਸਦੀ ਵੀ ਮੌਤ ਹੋ ਗਈ। ਪਰ ਪੁਲਿਸ ਇੱਕ ਗੱਲ ਜ਼ਰੂਰ ਸੋਚਦੀ ਆ ਕਿ ਇਹ ਇਤਫਾਕ ਵੀ ਹੋ ਸਕਦਾ ਕਿ ਜਿਸ ਦਿਨ ਸੁਖਜੀਤ ਸਿੰਘ ਗਾਇਬ ਹੁੰਦਾ, ਉਸੇ ਦਿਨ 19 ਤਰੀਕ ਨੂੰ ਹੀ ਜਿਹੜਾ ਗੁਰਪ੍ਰੀਤ ਸਿੰਘ ਆ ਉਹਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਜਾਂਦੀ ਆ। ਵੀ ਇਹ ਇਤਫਾਕ ਵੀ ਹੋ ਸਕਦਾ ਜਾਂ ਫਿਰ ਇਸ ਦਾ ਕੋਈ ਕਨੈਕਸ਼ਨ ਵੀ ਹੋ ਸਕਦਾ, ਕਿਉਂਕਿ ਅੱਜ ਕੱਲ੍ਹ ਬਹੁਤ ਕੁਝ ਚੱਲਦਾ ਕਿ ਇੱਕ ਬੰਦੇ ਦੇ ਦੋ ਦੁਸ਼ਮਣ ਹੋਣ ਤਾਂ ਉਹਨੂੰ ਅਲੱਗ-ਅਲੱਗ ਤਰੀਕੇ ਨਾਲ ਕਈ ਵਾਰ ਮਾਰ ਵੀ ਦਿੰਦਾ। ਕਿਉਂਕਿ ਐਕਸੀਡੈਂਟ ਹੋਇਆ ਤਾਂ ਪੁਲਿਸ ਸਮਝਦੀ ਹੈ ਕਿ ਸ਼ਾਇਦ ਸੁਖਜੀਤ ਸਿੰਘ ਨੂੰ ਵੀ ਕਿਸੇ ਨੇ ਮਾਰ ਹੀ ਦਿੱਤਾ ਹੋਵੇ, ਸੁਸਾਈਡ ਨਾ ਹੋਵੇ। ਤਾਂ ਹਾਲੇ ਉਹ ਇਹ ਗੱਲ ਦੀ ਜਾਂਚ ਕਰ ਹੀ ਰਹੇ ਹੁੰਦੇ ਆ ਕਿ ਜਿਹੜੀ ਟੈਕਨੀਕਲ ਟੀਮ ਆ ਉਹਦੇ ਵੱਲੋਂ ਇੱਕ ਇਨਪੁਟ ਮਿਲਦੀ ਆ। ਇਨਪੁਟ ਇਹ ਹੁੰਦੀ ਆ ਕਿ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਉਸਦਾ ਫੋਨ ਹੈ ਉਹ ਜਿੱਥੇ ਉਹਦਾ ਨਹਿਰ ਦੇ ਉੱਤੇ ਛਾਲ ਮਾਰੀ ਦੱਸੀ ਜਾਂਦੀ ਹੈ, ਉਸ ਪੁਲ ਤੋਂ ਕਿਲੋ ਡੇਢ ਕਿਲੋਮੀਟਰ ਦੇ ਏਰੀਆ ਦੇ ਵਿੱਚ ਹੀ ਉਹਦੇ ਫੋਨ ਦੀ ਲੋਕੇਸ਼ਨ ਮਿਲਦੀ ਹੈ। ਹਾਲਾਂਕਿ ਫੋਨ ਬੰਦ ਪਿਆ ਹੁੰਦਾ, ਪਰ ਫਿਰ ਵੀ ਤੁਹਾਨੂੰ ਪਤਾ ਟੈਕਨੀਕਲ ਚੀਜ਼ਾਂ ਨੇ, ਬੰਦ ਫੋਨ ਦੀ ਵੀ ਲੋਕੇਸ਼ਨ ਪਤਾ ਕਰ ਲੈਂਦੀ ਹੈ ਪੁਲਿਸ।
ਤਾਂ ਫਿਰ ਪੁਲਿਸ ਜਾ ਕੇ ਜਿਹੜੀ ਜਗ੍ਹਾ ਦੇ ਉੱਤੇ ਦੀ ਲੋਕੇਸ਼ਨ ਨਿਕਲਦੀ ਆ, ਉੱਥੇ ਜਾ ਕੇ ਸਰਚ ਕਰਦੀ ਆ। ਉੱਥੇ ਜਾ ਕੇ ਲੱਭਿਆ ਜਾਂਦਾ। ਲੱਭਣ ਤੋਂ ਬਾਅਦ ਇੱਕ ਜਗ੍ਹਾ ਤੇ ਪਹੁੰਚਦੀ ਆ, ਜਿੱਥੇ ਜਾ ਕੇ ਪੁਲਿਸ ਨੂੰ ਜਿਹੜਾ ਫੋਨ ਆ ਉਹ ਧਰਤੀ ਦੇ ਵਿੱਚ ਟੋਆ ਪੱਟ ਕੇ ਅੰਦਰ ਦੱਬਿਆ ਮਿਲਦਾ। ਪੁਲਿਸ ਉਸ ਤੋਂ ਫੋਨ ਬਰਾਮਦ ਕਰਦੀ ਆ, ਫੋਨ ਕੱਢਦੀ ਆ। ਤਾਂ ਫਿਰ ਜਿਹੜੀ ਹਾਲ ਤੱਕ ਸ਼ੱਕ ਦੀ ਗੱਲ ਸੀ ਕਿ ਕਤਲ ਹੋਇਆ ਹੋ ਸਕਦਾ, ਕਿਉਂਕਿ ਕੋਈ ਵੀ ਕਿਉਂ ਫੋਨ ਕਿਸੇ ਦਾ ਇੱਦਾਂ ਦੱਬੂਗਾ, ਤਾਂ ਪੁਲਿਸ ਨੂੰ ਉਹ ਗੱਲ 'ਤੇ ਯਕੀਨ ਹੋ ਜਾਂਦਾ ਕਿ ਹੋਵੇ ਨਾ ਹੋਵੇ ਸੁਸਾਈਡ ਨਹੀਂ, ਇਹਦਾ ਸੁਖਜੀਤ ਸਿੰਘ ਦਾ ਕਤਲ ਹੋਇਆ ਤੇ ਇਸ ਦਾ ਸੰਬੰਧ ਗੁਰਪ੍ਰੀਤ ਸਿੰਘ ਦੀ ਮੌਤ ਨਾਲ ਵੀ ਹੈ। ਤਾਂ ਪੁਲਿਸ ਫਿਰ ਆਪਣੇ ਮੁਖਬਰ ਲਾਉਂਦੀ ਆ, ਆਪਣੀ ਟੀਮ ਲਾਉਂਦੀ ਆ ਤੇ ਸਿਵਲ ਦੇ ਵਿੱਚ ਆਪਣੀ ਟੀਮ ਲਾਈ ਜਾਂਦੀ ਆ ਕਿ ਇਸ ਗੱਲ ਦੀ ਜਾਂਚ ਕਰੀ ਜਾਵੇ। ਤਾਂ ਆਪਣੇ ਬੰਦੇ ਛੱਡੇ ਜਾਂਦੇ ਆ। ਤਾਂ ਪੁਲਿਸ ਨੂੰ ਇੱਕ ਹੋਰ ਹੈਰਾਨ ਕਰਨ ਵਾਲਾ ਜਿਹੜਾ ਖੁਲਾਸਾ ਹੁੰਦਾ ਹੈ, ਪੁਲਿਸ ਕੋਲ ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਸਾਹਮਣੇ ਆਉਂਦੀ ਹੈ। ਪੁਲਿਸ ਨੂੰ ਕੋਈ ਇੱਕ ਬੰਦਾ ਆ ਕੇ ਦੱਸਦਾ ਕਿ ਜਿਹੜਾ ਗੁਰਪ੍ਰੀਤ ਸਿੰਘ ਹੈ, ਉਸ ਨੂੰ ਤੇ ਉਸਦੀ ਪਤਨੀ ਨੂੰ, ਉਸਦੇ ਰਿਸ਼ਤੇਦਾਰ ਸੱਜਣ ਮਿੱਤਰਾਂ ਨੂੰ ਜਿਹੜਾ ਪੁਲ ਹੈ ਜਿੱਥੇ ਸੁਖਜੀਤ ਸਿੰਘ ਦਾ ਸੁਸਾਈਡ ਪੁਆਇੰਟ ਦੱਸਿਆ ਜਾਂਦਾ, ਉੱਥੇ ਦੇਖਿਆ ਗਿਆ ਸੀਗਾ ਜਿਸ ਦਿਨ 19 ਤਰੀਕ ਨੂੰ। ਤੇ ਉਸ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਦਾ ਕਿ ਜਿਹੜਾ ਗੁਰਪ੍ਰੀਤ ਸਿੰਘ ਆ ਉਹਨੂੰ ਹੁਣ ਵੀ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਉਂਦਾ ਦੇਖਿਆ ਗਿਆ। ਪੁਲਿਸ ਹੈਰਾਨ ਹੁੰਦੀ ਹੈ, ਉਹ ਜਿਹੜੀ ਇਨਫੋਰਮੇਸ਼ਨ ਹੁੰਦੀ ਹੈ ਉਹਨੂੰ ਕਲੈਕਟ ਕਰਦੀ ਹੈ ਤੇ ਜਿੱਥੇ ਉਹ ਗੁਰਪ੍ਰੀਤ ਸਿੰਘ ਦਾ ਦੱਸਿਆ ਜਾਂਦਾ ਕਿ ਜਿਉਂਦਾ ਦੇਖਿਆ ਗਿਆ ਸੀ, ਉੱਥੇ ਜਾ ਕੇ ਪੁਲਿਸ ਛਾਪਾ ਮਾਰਦੀ ਹੈ ਤਾਂ ਗੁਰਪ੍ਰੀਤ ਸਿੰਘ ਉੱਥੋਂ ਮਿਲ ਜਾਂਦਾ। ਹੁਣ ਗੁਰਪ੍ਰੀਤ ਸਿੰਘ ਜਿਉਂਦਾ ਫੜ ਲੈਂਦੀ ਹੈ ਪੁਲਿਸ, ਜਿਹੜਾ ਕਿ ਮਰਿਆ ਹੋਇਆ ਦੱਸਿਆ ਗਿਆ, ਜਿਸ ਦਾ ਕਿ ਐਕਸੀਡੈਂਟ ਦੇ ਵਿੱਚ ਮੌਤ ਹੋਈ ਦੱਸੀ ਜਾਂਦੀ ਹੈ। ਘਰਦਿਆਂ ਵੱਲੋਂ ਵੀ ਸੰਸਕਾਰ ਵੀ ਕਰ ਦਿੱਤਾ ਗਿਆ ਸੀ। ਜੇ ਸੰਸਕਾਰ ਕਿਸ ਦਾ ਕੀਤਾ ਗਿਆ ਸੀ ਤੇ ਇਹ ਕੌਣ ਆ ਗੁਰਪ੍ਰੀਤ ਸਿੰਘ, ਪੁਲਿਸ ਇਸ ਗੱਲ ਦੀ ਜਿਹੜੀ ਜਾਂਚ ਸ਼ੁਰੂ ਕਰਦੀ ਹੈ। ਪੁਲਿਸ ਫਿਰ ਗੁਰਪ੍ਰੀਤ ਸਿੰਘ ਨੂੰ ਹਿਰਾਸਤ ਦੇ ਵਿੱਚ ਲੈਂਦੀ ਆ ਤੇ ਥੋੜ੍ਹੀ ਸਖਤੀ ਅਪਣਾਉਂਦੀ ਆ। ਤਾਂ ਪੁਲਿਸ ਨੂੰ ਗੁਰਪ੍ਰੀਤ ਸਿੰਘ ਅਜਿਹੀਆਂ ਗੱਲਾਂ ਦੱਸਦਾ ਜਿਹੜਾ ਕਿ ਸਾਰਿਆਂ ਦੇ ਹੋਸ਼ ਉਡਾ ਦਿੰਦੀਆਂ ਨੇ। ਪੁਲਿਸ ਨੂੰ ਗੁਰਪ੍ਰੀਤ ਸਿੰਘ ਦੱਸਦਾ ਕਿ ਜਿਹੜਾ ਸੁਖਜੀਤ ਸਿੰਘ ਆ ਉਸ ਦਾ ਕਤਲ ਮੈਂ ਹੀ ਕੀਤਾ। ਪੁਲਿਸ ਕਾਰਨ ਪੁੱਛਦੀ ਆ ਤਾਂ ਉਸਦੇ ਵੱਲੋਂ ਕਾਰਨ ਦੱਸਿਆ ਜਾਂਦਾ ਕਿ ਮੈਂ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਹਲਦੀਰਾਮ ਦਾ ਡਿਸਟਰੀਬਿਊਟਰ ਸੀਗਾ। ਹਲਦੀਰਾਮ ਦੇ ਜਿਸਦੇ ਆਪਣਾ ਨਮਕੀਨ ਵਗੈਰਾ ਆਉਂਦਾ ਨਾ, ਉਸਦਾ ਡਿਸਟਰੀਬਿਊਟਰ ਸੀ। ਕਾਫੀ ਟਾਈਮ ਤੋਂ ਉਹਦਾ ਕੰਮ ਵਧੀਆ ਚੱਲਦਾ ਸੀ, ਪਰ 2021 ਤੋਂ ਉਸਦਾ ਕੰਮ ਡਾਵਾਂਡੋਲ ਹੋਣ ਲੱਗ ਗਿਆ ਸੀ। ਕੰਮ ਘਾਟੇ ਦੇ ਵਿੱਚ ਜਾ ਰਿਹਾ ਸੀ। ਉਸਨੂੰ ਮਤਲਬ ਕਿ ਆਪਣਾ ਘਰ ਚਲਾਉਣ ਦੇ ਵਿੱਚ ਵੀ ਮੁਸ਼ਕਿਲ ਆ ਰਹੀ ਸੀ। ਬਿਜ਼ਨਸ ਬਹੁਤ ਔਖਾ ਚੱਲ ਰਿਹਾ ਸੀ। ਗੁਰਪ੍ਰੀਤ ਦਾ ਬਿਜ਼ਨਸ ਵਧੀਆ ਨਾ ਚੱਲਣ ਕਰਕੇ ਉਸਦੇ ਉੱਪਰ, ਉਸਦੇ ਸਿਰ 'ਤੇ ਕਰਜ਼ਾ ਵੀ ਹੋਣਾ ਸ਼ੁਰੂ ਹੋ ਜਾਂਦਾ। ਜਦੋਂ ਕਰਜ਼ਾ ਚੜ੍ਹਦਾ ਤਾਂ ਉਹ ਆਪਣੀ ਪਤਨੀ ਨਾਲ ਗੱਲ ਕਰਦਾ ਕਿ ਜਿਹੜਾ ਗੁਜ਼ਾਰਾ ਉਹ ਬਹੁਤ ਮੁਸ਼ਕਿਲ ਹੋਇਆ ਪਿਆ, ਬਿਜ਼ਨਸ ਦੇ ਵਿੱਚ ਘਾਟਾ ਪਈ ਜਾਂਦਾ। ਤਾਂ ਉਸਦੀ ਪਤਨੀ ਉਸਨੂੰ ਦਿਲਾਸਾ ਦਿੰਦੀ ਹੈ ਕਿ ਕੋਈ ਗੱਲ ਨਹੀਂ, ਬਿਜ਼ਨਸ ਚੱਲ ਪੈਣਾ, ਜੇ ਅੱਜ ਘਾਟਾ ਪਿਆ ਤਾਂ ਕੱਲ੍ਹ ਨੂੰ ਨਫਾ ਵੀ ਹੋਊਗਾ।
ਤਾਂ ਜਿਹੜਾ ਗੁਰਪ੍ਰੀਤ ਸਿੰਘ ਆ, ਫਿਰ ਉਹਦਾ ਮਨ ਨਹੀਂ ਖੜਦਾ, ਤਾਂ ਉਹ ਆਪਣੇ ਇੱਕ ਦੋਸਤ ਰਾਜੇਸ਼ ਕੁਮਾਰ ਸ਼ਰਮਾ ਜਿਸ ਦਾ ਨਾਮ, ਜੋ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਫੋਟੋ ਸਟੇਟ ਦੇ ਜਿਹੜਾ ਕਚਹਿਰੀਆਂ ਨੇ, ਫੋਟੋ ਸਟੇਟ ਦੀ ਦੁਕਾਨ ਕੀਤੀ ਹੁੰਦੀ ਆ ਉਸਦੀ ਕਚਹਿਰੀਆਂ ਦੇ ਵਿੱਚ, ਤੇ ਉਹ ਉਸਦੇ ਨਾਲ ਗੱਲ ਕਰਦਾ ਕਿ ਇੱਦਾਂ ਇੱਦਾਂ ਕਰਕੇ ਮੈਨੂੰ ਘਾਟਾ ਪਈ ਜਾਂਦਾ। ਤਾਂ ਜਿਹੜਾ ਰਾਜੇਸ਼ ਕੁਮਾਰ ਹੈ ਉਹ ਬੀਮਾ ਵੀ ਕਰਦਾ, ਜਿਹੜਾ ਹੈਲਥ ਬੀਮਾ ਹੋ ਗਿਆ ਜਾਂ ਜਿਹੜਾ ਆਪਣਾ ਲਾਈਫ ਦਾ ਇੰਸ਼ੋਰੈਂਸ ਹੁੰਦਾ ਉਹ ਵੀ ਕਰਦਾ ਹੁੰਦਾ ਫੋਟੋ ਸਟੇਟ ਦੇ ਨਾਲ ਨਾਲ। ਤਾਂ ਫਿਰ ਉਹ ਗੁਰਪ੍ਰੀਤ ਸਿੰਘ ਨੂੰ ਇੱਕ ਅਜਿਹੀ ਸਲਾਹ ਦਿੰਦਾ ਜਿਹੜੀ ਕਿ ਸਾਰੀ ਕਹਾਣੀ ਦਾ ਮੁੱਢ ਬਣਦੀ ਆ। ਉਹ ਦੱਸਦਾ ਕਿ 2021 ਦੇ ਵਿੱਚ ਘਾਟੇ ਤੋਂ ਬਾਅਦ ਜਦੋਂ ਗੱਲਬਾਤ ਹੋਈ ਤਾਂ ਮੈਨੂੰ ਰਾਜੇਸ਼ ਕੁਮਾਰ ਨੇ ਕਿਹਾ ਕਿ ਆਪਾਂ ਤੇਰਾ ਜਿਹੜਾ ਐਕਸੀਡੈਂਟਲ ਇੰਸ਼ੋਰੈਂਸ ਕਰ ਦਿੰਦੇ ਹਾਂ, ਐਕਸੀਡੈਂਟਲ ਬੀਮਾ ਕਰ ਦਿੰਦੇ ਹਾਂ, ਅਤੇ ਉਸ ਤੋਂ ਬਾਅਦ ਫਿਰ ਕੋਈ ਆਪਾਂ ਅਜਿਹਾ ਵਿਅਕਤੀ ਲੱਭਾਂਗੇ ਜਿਹੜਾ ਤੇਰੀ ਕੱਦ ਕਾਠੀ ਨਾਲ ਮੈਚ ਕਰਦਾ ਹੋਊਗਾ, ਉਸਨੂੰ ਮਾਰ ਕੇ ਆਪਾਂ ਤੇਰਾ ਕਲੇਮ ਲੈ ਲਾਂਗੇ ਤਾਂ ਆਪਾਂ ਕਰੋੜਪਤੀ ਬਣ ਜਾਂਗੇ। ਤਾਂ ਉਹ ਇਸ ਗੱਲ 'ਤੇ ਸਹਿਮਤ ਹੁੰਦਾ ਅਤੇ 4 ਕਰੋੜ ਦਾ ਬੀਮਾ ਜਿਹੜਾ ਉਹ ਕਰਵਾ ਲੈਂਦਾ। ਬੀਮਾ ਕਰਾਉਣ ਤੋਂ ਬਾਅਦ ਫਿਰ ਉਹਨਾਂ ਦੀ ਭਾਲ ਜਾਰੀ ਹੁੰਦੀ ਆ ਕਿ ਕੋਈ ਅਜਿਹਾ ਵਿਅਕਤੀ ਲੱਭਿਆ ਜਾਵੇ ਜਿਹਦੀ ਡੀਲ ਡੌਲ ਪੂਰੀ ਗੁਰਪ੍ਰੀਤ ਸਿੰਘ ਨਾਲ ਮੈਚ ਕਰਦੀ ਹੋਵੇ। ਉਹਨਾਂ ਨੂੰ ਕਾਫੀ ਵਿਅਕਤੀ ਮਿਲਦੇ ਆ, ਕਈਆਂ ਨੂੰ ਤਾਂ ਉਹ ਟੈਟੂ ਵਗੈਰਾ ਬਣੇ ਹੋਣ ਕਰਕੇ ਰਿਜੈਕਟ ਕਰ ਦਿੰਦੇ ਆ, ਕਿਸੇ ਦਾ ਮਤਲਬ ਕਿ ਸਰੀਰ ਨਹੀਂ ਮਿਲਦਾ ਹੁੰਦਾ, ਕੋਈ ਉਹਨਾਂ ਦੇ ਜਾਲ 'ਚ ਫਸਦਾ ਨਹੀਂ। ਤਾਂ ਫਿਰ ਇੱਦਾਂ ਕਰਦੇ ਕਰਾਉਂਦੇ ਇੱਕ ਦਿਨ ਸੁਖਜੀਤ ਸਿੰਘ ਉਹਨਾਂ ਨੂੰ ਮਿਲ ਜਾਂਦਾ, ਤਕਰੀਬਨ 10 ਮਹੀਨੇ ਪਹਿਲਾਂ। 10 ਮਹੀਨੇ ਪਹਿਲਾਂ ਜਦੋਂ ਸੁਖਜੀਤ ਸਿੰਘ ਮਿਲਦਾ, ਉਹਦੀ ਡੈਥ ਤੋਂ 19 ਜੂਨ ਤੋਂ 10 ਮਹੀਨੇ ਪਹਿਲਾਂ ਉਹਨਾਂ ਨੂੰ ਮਿਲਦਾ, ਤਾਂ ਉਹ ਦੇਖਦੇ ਨੇ ਕਿ ਇਹ ਸ਼ਰਾਬ ਦਾ ਆਦੀ ਆ, ਤਾਂ ਉਹਨੂੰ ਆਪਣੇ ਜਿਹੜਾ ਜਾਲ ਦੇ ਵਿੱਚ ਫਸਾ ਲੈਂਦੇ ਨੇ। ਉਹਨੂੰ ਸ਼ਰਾਬ ਵਗੈਰਾ ਪਿਲਾਈ ਜਾਂਦੀ ਆ, ਉਹਦਾ ਦੋਸਤ ਬਣ ਜਾਂਦਾ ਗੁਰਪ੍ਰੀਤ ਆ ਜਿਹੜਾ ਸੁਖਜੀਤ ਦਾ। ਸੁਖਜੀਤ ਨੂੰ ਸ਼ਰਾਬ ਦੀ ਲਤ ਹੋਣ ਕਰਕੇ ਉਹਨੂੰ ਉਹ ਹਰ ਰੋਜ਼ ਸ਼ਰਾਬ ਪਿਲਾਉਂਦਾ, ਤਾਂ ਸੁਖਜੀਤ ਨੂੰ ਲੱਗਦਾ ਕਿ ਇਹ ਮੇਰਾ ਬਹੁਤ ਵਧੀਆ ਦੋਸਤ ਹੈ। ਅਤੇ ਜਿਹੜੀ ਉਸਦੀ ਪਤਨੀ ਸੀ ਉਹ ਰੋਕਦੀ ਵੀ ਹੁੰਦੀ ਆ ਕਿ ਤੂੰ ਗੁਰਪ੍ਰੀਤ ਕੋਲ ਨਾ ਜਾ, ਪਰ ਉਹ ਰੋਜ਼ ਨਵੇਂ ਨਵੇਂ ਉਹਨੂੰ ਨਵੇਂ ਨਵੇਂ ਬ੍ਰੈਂਡ ਦੀ ਸ਼ਰਾਬ, ਮਹਿੰਗੀ ਮਹਿੰਗੀ ਸ਼ਰਾਬ ਪਿਲਾਉਣੀ, ਉਸਦੇ ਪ੍ਰਤੀ ਦੋਸਤੀ ਪੂਰੀ ਦਿਖਾਉਣੀ, ਤਾਂ ਕਰਕੇ ਸੁਖਜੀਤ ਸਿੰਘ ਸਮਝ ਨਹੀਂ ਸਕਦਾ ਕਿ ਇਹਨਾਂ ਦੇ ਇਰਾਦੇ ਕੀ ਨੇ। ਤਾਂ ਉਹ ਫਿਰ ਦੱਸਦਾ ਕਿ 19 ਤਰੀਕ ਨੂੰ ਇੱਕ ਦਿਨ ਅਸੀਂ ਨੇ ਫਿਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਇੱਕ ਦਿਨ ਫਿਰ ਅਸੀਂ ਸੁਖਜੀਤ ਨੂੰ ਫੋਨ ਕੀਤਾ ਕਿ ਆ ਜਾ ਆਪਾਂ ਸ਼ਰਾਬ ਪੀਂਦੇ ਹਾਂ। ਤਾਂ 19 ਤਰੀਕ ਨੂੰ ਜਿਹੜਾ ਸੁਖਜੀਤ ਸਿੰਘ ਆ ਉਹ ਆਪਣੇ ਘਰ ਤੋਂ ਗੁਰਪ੍ਰੀਤ ਕੋਲ ਨੂੰ ਨਿਕਲਦਾ, ਜਿਸ ਦਾ ਕਿ ਜ਼ਿਕਰ ਪਹਿਲਾਂ ਪੁਲਿਸ ਨੂੰ ਵੀ ਕੀਤਾ ਸੀ ਉਹਨਾਂ ਦੀ ਪਤਨੀ ਨੇ, ਸੁਖਜੀਤ ਦੀ ਨੇ, ਕਿ ਸ਼ਰਾਬ ਪੀਣ ਲਈ ਗੁਰਪ੍ਰੀਤ ਦਾ ਫੋਨ ਆਇਆ ਸੀ ਉਸ ਦਿਨ ਤੇ ਉਸਦੇ ਕੋਲ ਹੀ ਗਿਆ ਸੀ। ਤਾਂ ਉਹ ਫੋਨ ਕਰਦੇ ਨੇ, ਉਹ ਕਹਿੰਦੇ ਸਾਡੇ ਕੋਲ ਪਹੁੰਚਦਾ। ਸਾਡੇ ਕੋਲ ਆਉਣ ਤੋਂ ਬਾਅਦ ਉਹ ਕਹਿੰਦੇ ਆ ਕਿ ਫਿਰ ਅਸੀਂ ਉਹਨੂੰ ਸ਼ਰਾਬ ਦੇ ਵਿੱਚ ਨਸ਼ੀਲੀ ਦਵਾਈ ਪਾ ਕੇ ਸ਼ਰਾਬ ਪਿਲਾਉਂਦੇ ਹਾਂ। ਜਦੋਂ ਸੁਖਜੀਤ ਸ਼ਰਾਬ ਪੀ ਕੇ ਬੇਹੋਸ਼ ਹੋ ਜਾਂਦਾ ਤਾਂ ਸਿਰ ਦੇ ਵਿੱਚ ਸੱਟ ਮਾਰ ਕੇ ਉਹਦਾ ਕਤਲ ਕਰ ਦਿੰਦੇ ਆ। ਜਦੋਂ ਉਹ ਮਰ ਜਾਂਦਾ ਤਾਂ ਉਹਨੂੰ ਚੁੱਕਿਆ ਜਾਂਦਾ, ਉਹਦੀ ਲਾਸ਼ ਨੂੰ। ਲਾਸ਼ ਨੂੰ ਚੱਕ ਕੇ ਉਹ ਕਹਿੰਦੇ ਫਿਰ ਅਸੀਂ ਰਾਜਪੁਰੇ ਲੈ ਕੇ ਗਏ, ਰਾਜਪੁਰਾ ਰੋਡ ਦੇ ਉੱਤੇ, ਵੱਡੀ ਰੋਡ ਤੇ। ਫਿਰ ਉਸ ਤੋਂ ਬਾਅਦ ਉਸਦੇ ਕੱਪੜੇ ਚੇਂਜ ਕੀਤੇ, ਉਸਦੇ ਜਿਹੜੇ ਪੁਰਾਣੇ ਕੱਪੜੇ ਸੀ ਸੁਖਜੀਤ ਦੇ ਉਹ ਲਾਹੇ ਤੇ ਆਪਣੇ ਗੁਰਪ੍ਰੀਤ ਸਿੰਘ ਨੇ ਆਪਣੇ ਕੱਪੜੇ ਸੁਖਜੀਤ ਨੂੰ ਪਾ ਦਿੱਤੇ। ਤੇ ਉਸ ਤੋਂ ਬਾਅਦ ਇੱਕ ਟਰੱਕ ਦੇ ਟਾਇਰ ਥੱਲੇ ਉਹਦਾ ਸਿਰ ਦੇ ਕੇ ਤੇ ਉਹਦਾ ਬਾਡੀ ਉੱਪਰੋਂ ਧੜ ਦੇ ਕੇ ਉਹਨੂੰ ਮਾਰ, ਉਹਦਾ ਮਤਲਬ ਕਿ ਉੱਪਰ ਦੀ ਟਰੱਕ ਲੰਘਾ ਮਰ ਤਾਂ ਉਹ ਪਹਿਲਾਂ ਹੀ ਚੁੱਕਿਆ ਹੁੰਦਾ, ਤਾਂ ਕਿ ਉਹਦੀ ਜਿਹੜੀ ਲਾਸ਼ ਆ ਉਸ ਨੂੰ ਪਛਾਣਿਆ ਨਾ ਜਾ ਸਕੇ। ਤਾਂ ਫਿਰ ਜਿਹੜੀ ਗੁਰਪ੍ਰੀਤ ਸਿੰਘ ਦੀ ਪਤਨੀ ਆ ਉਹ ਲਾਸ਼ ਨੂੰ ਕਲੇਮ ਕਰਦੀ ਆ ਕਿ ਹਾਂ, ਇਹ ਗੁਰਪ੍ਰੀਤ ਸਿੰਘ ਦੀ ਉਹ ਲਾਸ਼ ਹੈ। ਤਾਂ ਪੁਲਿਸ ਉਹਨੂੰ ਲਾਸ਼ ਦੇ ਦਿੰਦੀ ਆ ਤੇ ਉਸ ਤੋਂ ਬਾਅਦ ਉਹਦਾ ਸੰਸਕਾਰ ਕਰ ਦਿੰਦੇ ਆ ਤੇ ਉਹਨਾਂ ਦੀ ਪੂਰੀ ਤਿਆਰੀ ਹੁੰਦੀ ਆ ਕਿ ਅਸੀਂ ਇੰਸ਼ੋਰੈਂਸ ਬੀਮਾ ਵਗੈਰਾ ਲੈ ਲਈਏ ਤੇ ਕਰੋੜਾਂ ਰੁਪਈਆ ਕਮਾ ਲਈਏ। ਇਸ ਤਰ੍ਹਾਂ ਉਹ ਦੱਸਦੇ ਆ ਕਿ ਜਿਹੜਾ ਫਿਰ ਉਸਦੇ ਕੱਪੜੇ ਸੀ ਸੁਖਜੀਤ ਸਿੰਘ ਦੇ ਤੇ ਮੋਟਰਸਾਈਕਲ, ਅਸੀਂ ਉਹ ਤੋਂ ਵੀ ਨਿਜਾਤ ਪਾਉਣੀ ਸੀ, ਤਾਂ ਅਸੀਂ ਮੋਟਰਸਾਈਕਲ ਆ ਜਿਹੜਾ ਉਹ ਨਹਿਰ ਦੇ ਵਿੱਚ ਸੁੱਟ ਦਿੰਦੇ ਹਾਂ ਤੇ ਇਹ ਉਹਦੀ ਸੁਸਾਈਡ ਲੱਗੇ, ਨਹਿਰ ਦੇ ਕੋਲ ਖੜਾ ਦਿੰਦੇ ਹਾਂ ਤੇ ਮੋਟਰਸਾਈਕਲ ਨੂੰ, ਤਾਂ ਕਿ ਸੁਸਾਈਡ ਲੱਗੇ, ਤੇ ਨਾਲ ਉਹਦੇ ਕੱਪੜੇ ਵਗੈਰਾ ਵੀ ਉੱਥੇ ਹੀ ਰੱਖ ਦਿੰਦੇ ਹਾਂ ਕਿ ਜੇ ਕੋਈ ਦੇਖੇ, ਕਿਸੇ ਨੂੰ ਪਤਾ ਲੱਗੇ ਤਾਂ ਹਰੇਕ ਸਮਝੇ ਕਿ ਜਿਹੜਾ ਸੁਖਜੀਤ ਸਿੰਘ ਆ ਉਹਨੇ ਸੁਸਾਈਡ ਕਰ ਲਿਆ ਨਹਿਰ ਦੇ ਵਿੱਚ ਛਾਲ ਮਾਰ ਕੇ। ਤੇ ਜਦੋਂ ਉਹ ਕਹਿੰਦੇ ਫਿਰ ਸਾਨੂੰ ਪਤਾ ਲੱਗਿਆ ਕਿ ਜਿਹੜਾ ਮੋਬਾਈਲ ਫੋਨ ਆ ਇਹਦਾ ਹੁਣ ਅਸੀਂ ਕੀ ਕਰੀਏ, ਨਾ ਤਾਂ ਅਸੀਂ ਉਹਨੂੰ ਸਿੱਟ ਸਕਦੇ ਸੀ ਤੇ ਨਾ ਹੀ ਕੋਲ ਰੱਖ ਸਕਦੇ ਸੀ, ਕਿਉਂਕਿ ਜੇ ਕੋਲ ਰੱਖ ਦਿੱਤਾ ਉਹ ਕਹਿੰਦੇ ਅਸੀਂ ਫਿਰ ਫਸ ਜਾਣਾ ਸੀ। ਇਸ ਦੇ ਵਿੱਚ ਸਾਥ ਉਹਦੇ ਘਰ ਦੇ ਵੀ ਦਿੰਦੇ ਆ, ਉਸਦੀ ਪਤਨੀ ਵੀ ਗੁਰਪ੍ਰੀਤ ਸਿੰਘ ਦੀ, ਉਸਦਾ ਦੋਸਤ ਜੋ ਰਾਜੇਸ਼ ਕੁਮਾਰ ਸ਼ਰਮਾ ਜਿਹਦੀ ਦੁਕਾਨ ਸੀ ਜਿੱਥੋਂ ਇੰਸ਼ੋਰੈਂਸ ਕਰਾਇਆ ਸੀ, ਉਹ ਸਾਰੇ ਮਿਲ ਕੇ ਇਹ ਘਟਨਾ ਨੂੰ ਅੰਜਾਮ ਦਿੰਦੇ ਆ। ਤਾਂ ਫਿਰ ਉਹ ਫੋਨ ਨੂੰ ਦੱਬ ਦਿੰਦੇ ਆ। ਅਸੀਂ ਕਹਿੰਦੇ ਉਹ ਫੋਨ ਦੱਬਤਾ। ਫੋਨ ਦੱਬਣ ਤੋਂ ਬਾਅਦ ਸਾਨੂੰ ਇੱਦਾਂ ਸੀ ਕਿ ਇਹ ਜਿਹੜਾ ਫੜਿਆ ਨਾ ਜਾਵੇ ਗੁਰਪ੍ਰੀਤ ਸਿੰਘ, ਤਾਂ ਫਿਰ ਇਹ ਗਾਇਬ ਹੋ ਜਾਂਦਾ ਘਰ ਤੋਂ, ਉਹਦਾ ਸੰਸਕਾਰ ਕਰਦੇ ਆ, ਨਾਟਕ ਕੀਤਾ ਜਾਂਦਾ ਤੇ ਇਸ ਤਰ੍ਹਾਂ ਸੁਖਜੀਤ ਸਿੰਘ ਨੂੰ ਮਾਰ ਕੇ ਉਸਦਾ ਹੀ ਦੋਸਤ ਉਸਦਾ ਇੰਸ਼ੋਰੈਂਸ ਲੈਣਾ ਚਾਹੁੰਦਾ। ਪੈਸੇ ਦੇ ਲਾਲਚ ਦੇ ਵਿੱਚ ਕਿਸੇ ਦਾ ਘਰ ਉਜਾੜ ਦਿੰਦੇ ਨੇ ਲੋਕ, ਕਿਸੇ ਨੂੰ ਮਾਰ ਦਿੱਤਾ ਜਾਂਦਾ, ਉਸਦੇ ਨਾਲ ਪਹਿਲਾਂ ਦੋਸਤੀ ਪਾਈ ਜਾਂਦੀ, ਉਹਨੂੰ ਸ਼ਰਾਬ ਦਾ ਲਾਲਚ ਦਿੱਤਾ ਜਾਂਦਾ, ਫਿਰ ਉਸੇ ਹੀ ਦੋਸਤ ਨੂੰ ਮਾਰ ਦਿੱਤਾ ਜਾਂਦਾ। ਦੁਨੀਆ ਦੇ ਉੱਤੇ ਪੈਸਾ ਬਹੁਤ ਜ਼ਿਆਦਾ ਮੁੱਖ ਹੋਇਆ ਹੋਇਆ। ਕਿਸੇ ਦਾ ਘਰ ਉਜਾੜਨ ਲੱਗਿਆ ਕੋਈ ਮਿੰਟ ਲਾਉਂਦਾ ਪੈਸੇ ਦੇ ਕਾਰਨ।
ਤੇ ਹੁਣ ਜਿਹੜੇ ਆਰੋਪੀ ਨੇ ਜਿੰਨੇ, ਉਹ ਸਾਰੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਨੇ, ਪੁਲਿਸ ਨੇ ਫੜ ਲਏ ਨੇ ਤੇ ਪੁਲਿਸ ਉਹਨਾਂ ਤੇ ਮੁਕੱਦਮਾ ਹੁਣ ਚੱਲ ਰਿਹਾ, ਉਹਨਾਂ ਨੂੰ ਸਜ਼ਾ ਹੋਣੀ ਬਾਕੀ ਹੈ। ਤੇ ਸੁਖਜੀਤ ਸਿੰਘ ਇਸ ਦੁਨੀਆ ਤੋਂ ਚਲਿਆ ਗਿਆ, ਉਸਦੇ ਘਰਦਿਆਂ ਨੂੰ ਜ਼ਰੂਰ ਇਨਸਾਫ ਮਿਲ ਗਿਆ। ਤੇ ਦੋਸਤੋ, ਇਹ ਸੀ ਅੱਜ ਦੀ ਸਟੋਰੀ, ਅੱਜ ਦੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ। ਤੇ ਆਪਾਂ ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਕਿਸੇ ਹੋਰ ਕਹਾਣੀ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।